ਵੇਖਾਂ ਕਿੱਡੀਆਂ ਲੜਾਈਆਂ ਵਾਲੀਆਂ ਗੱਲਾਂ ਕਰਦੀ ਏ। ਚੱਜ ਨਾਲ ਬੋਲਿਆ ਕਰ, ਤੈਨੂੰ ਬੋਲਣ ਦਾ ਚੇਤਾ ਭੁੱਲ ਗਿਆ ਵਾ।
ਤੇ ਮੰਮੀ ਕਰਨੀਆਂ ਵਾ, ਉਹ ਵੀ ਉਧਰ ਗਵਾਂਢਣ ਵੱਲੋਂ ਹੋ ਕੇ ਆਈ ਸੀ, ਆਣ ਕੇ ਭੁੜਕਣ ਡਈ ਸੀ। ਤੇ ਤੁਸੀਂ ਵੀ ਜਦੋਂ ਉਧਰ ਜਾਂਦੇ ਤੁਸੀਂ ਵੀ ਇਦਾਂ ਹੀ ਕਰਦੇ ਹੋ। ਤੇ ਸੰਦੀਪ ਨੂੰ ਇੱਕ ਗੱਲ ਸਮਝਾ ਲਿਓ ਕਿ ਉਧਰ ਨਹੀਂ ਜ਼ਿਆਦਾ ਜਾਣਾ, ਫੇਰ ਨਾ ਆਖਿਓ ਘਰ 'ਚ ਲੜਾਈ ਪੈ ਜਾਣੀ ਆ।
ਤੁਸੀਂ ਤਾਂ ਜਾਂਦੀਆਂ ਨਹੀਂ ਜੇ ਸੰਦੀਪ ਜਾਂਦੀ ਏ ਤੇ।
ਮੈਂ ਨਹੀਂ ਜਾਂਦੀ, ਨਾ ਹੀ ਦੀਦੀ ਜਾਂਦੇ।
ਆਹ ਤੇ ਵਧੀਆ ਹੋਇਆ ਜਿਹੜਾ ਮੇਰੀਆਂ ਗੱਲਾਂ 'ਚ ਆ ਗਿਆ ਵਾ। ਇਹਨੂੰ ਇਹ ਤਾਂ ਨਾ ਹੋਊਗਾ ਵੀ ਅਸੀਂ ਗਲਤ ਸੀ, ਸੰਦੀਪ ਸਹੀ ਸੀ। ਕੋਈ ਨਹੀਂ ਸੰਦੀਪ ਕੋਰੇ, ਜੇ ਤੂੰ ਮੇਰੇ ਨਾਲ ਚਲਾਕੀ ਖੇਡੀ ਹੈ ਨਾ, ਹੁਣ ਤੈਨੂੰ ਮੈਂ ਦੱਸਦੀ ਹਾਂ। ਆਪਣੀ ਮਾਂ ਸਾਹਮਣੇ ਮੈਨੂੰ ਬੁਰੀ ਬਣਾਇਆ ਵਾ ਨਾ, ਜੇ ਹੁਣ ਤੈਨੂੰ ਨਾ ਨਾ ਦਲਜੀਤ ਸਾਹਮਣੇ ਬੁਰੀ ਬਣਾਇਆ ਤੇ ਮੈਨੂੰ ਵੀ ਦਲਜਿੰਦਰ ਕਿਹਨੇ ਕਹਿਣਾ। ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ ਭਾਬੀ।
ਮੈਂ ਤੈਨੂੰ ਨਾ ਉਦਣ ਦੀ ਕਹਿਣ ਡਈ ਆਂ ਵੀ ਤੂੰ ਜਾ ਕੇ ਤੇ ਸੰਦੀਪ ਨੂੰ ਲੈ ਆ, ਤੇ ਤੂੰ ਕਿਉਂ ਨਹੀਂ ਕਹਿਣਾ ਮੰਨਣ ਡਿਆ ਹੈਗਾ?
ਹਾਂਜੀ। ਉਹ ਭਾਬੀ, ਉਹਨੇ ਕਿੱਥੋਂ ਆਉਣਾ ਵਾ ਜਿਹਨੇ ਮੈਨੂੰ ਫੋਨ ਤੱਕ ਨਹੀਂ ਕੀਤਾ ਜਾ ਕੇ। ਮੈਂ ਫੋਨ ਕੀਤਾ, ਉਹਨੇ ਚੁੱਕਿਆ ਵੀ ਨਹੀਂ ਹੈ।
ਵੇ ਚੱਲ ਕੋਈ ਗੱਲ ਨਹੀਂ, ਉਹ ਨਿਆਣੀ ਸਿਆਣੀ ਆ, ਉਹਨੂੰ ਅਜੇ ਇਹਨਾਂ ਗੱਲਾਂ ਦਾ ਪਤਾ ਨਹੀਂਗਾ ਹੈਗਾ, ਤੇ ਤੂੰ ਜਾ ਕੇ ਨਾ ਤੇ ਲੈ ਕੇ ਆ ਉਹਨੂੰ।
ਉਹ ਨਾ ਆਪਣੀ ਮੰਮੀ ਦੀ ਮੰਨਦੀ ਆ, ਤੇ ਮੰਮੀ ਇਹੋ ਕਹਿੰਦੀ ਆ ਵੀ ਕੁੜੀਏ ਇੱਥੇ ਰਹਿ ਤੂੰ, ਪਰ ਮੈਨੂੰ ਵੀ ਕਹਿੰਦੇ ਸੀ ਵੀ ਤੂੰ ਵੀ ਇੱਥੇ ਆ ਜਾ ਪੱਕਾ ਹੀ।
ਉਹ ਤੇ ਸ਼ਦੈਣ ਵਾ ਜਿਹੜੀ ਮੰਮੀ ਦੇ ਮਗਰ ਲੱਗੀ ਆ, ਇਹਨੂੰ ਨਹੀਂ ਪਤਾ ਵੀ ਉੱਥੇ ਰਿਹਾ ਜਾਂਦਾ ਵਾ। ਉਹ ਵੀ ਬਗਾਨੀਆਂ ਵਾ, ਕਿੰਨੇ ਕੁ ਦਿਨ ਖਵਾਲਣਗੀਆਂ?
ਉਹ ਇਹ ਤੇ ਗੱਲ ਹੈਗੀ ਆ, ਪਰ ਉਹ ਨਹੀਂ ਨਾ ਮੰਨਦੀ।
ਨਾਲੇ ਦਲਜੀਤ, ਆਹ ਜਿਹੜੀ ਨਾ ਤੇਰੇ ਜਾਣ ਵਾਲੀ ਗੱਲ ਵਾ ਨਾ, ਇਹ ਉਹਨੂੰ ਸਮਝਾ ਦੀ, ਆਖੀ ਵੀ ਮੈਂ ਤਾਂ ਨਹੀਂ ਜਾਣਾ ਹੈਗਾ। ਵੇਖ ਦਲਜੀਤ, ਆਪਣਾ ਘਰ ਆਪਣਾ ਹੀ ਹੁੰਦਾ ਵਾ, ਬਗਾਨਾ ਕੋਈ ਨਹੀਂ ਸਾਂਭਦਾ ਹੈਗਾ।
ਇਹ ਤੇ ਗੱਲ ਹੈਗੀ ਆ, ਉਹ ਤੇ ਮੈਂ ਸਮਝਾਉਣਾ ਉਹਨੂੰ, ਉਹ ਨਹੀਂ ਨਾ ਇਹ ਚੀਜ਼ ਨੂੰ ਸਮਝਦੀ। ਉਹ ਕਹਿੰਦੀ ਵਾ ਉੱਥੇ ਰਹਿਣਾ ਆਪਾਂ, ਇੱਥੇ ਮੈਨੂੰ ਮੰਮੀ ਵੀ ਨਹੀਂ ਚੰਗਾ ਸਮਝਦੇ ਤੇ ਭਾਬੀ ਨਹੀਂ ਚੰਗਾ ਸਮਝਦੇ। ਭਾਬੀ, ਤੁਹਾਨੂੰ ਤਾਂ ਮੈਂ ਕਿਹਾ ਸੀ ਉਹਦੇ ਨਾਲ ਪੰਗੇ ਨਾ ਲਿਆ ਕਰੋ, ਪਰ ਤੁਹਾਡੀ ਕੀ ਗੱਲਬਾਤ ਹੁੰਦੀ ਰਹੀ, ਕੀ ਨਹੀਂ ਹੁੰਦੀ ਰਹੀ।
ਬਾਊ, ਅਸੀਂ ਤੇ ਉਹਨੂੰ ਕੋਈ ਗੱਲ ਕੀਤੀ ਨਹੀਂ ਆ, ਪਤਾ ਨਹੀਂ ਉਹ ਹੁਣ ਤੈਨੂੰ ਕੀ ਕੀ ਕਹਿੰਦੀ ਰਹੀ ਹੈ।
ਉਹ ਮੈਨੂੰ ਇਹੋ ਹੀ ਕਹਿੰਦੀ ਹੁੰਦੀ ਸੀ, ਮੈਨੂੰ ਸਮਾਨ ਨਹੀਂ ਵਰਤਣ ਦਿੰਦੇ, ਕਿਸੇ ਚੀਜ਼ ਤੇ ਮੇਰਾ ਕੋਈ ਹੱਕ ਨਹੀਂ ਆ।
ਇੰਨਾ ਚਿਰ ਮੈਨੂੰ ਆਈ ਨੂੰ ਹੋਇਆ ਵਾ, ਮੈਂ ਅੱਗੇ ਕਦੀ ਮਨਾ ਕੀਤਾ ਉਹਨੂੰ ਸਮਾਨ ਨੂੰ? ਚਾਹੇ ਤੁਹਾਨੂੰ ਕਦੀ ਕੀਤਾ ਸੀ ਵੀ ਮੇਰੇ ਸਮਾਨ ਨੂੰ ਹੱਥ ਨਾ ਲਾਇਓ? ਦੱਸ, ਚੀਜ਼ਾਂ ਕਾਹਦੇ ਵਾਸਤੇ ਹੁੰਦੀਆਂ ਵਾ? ਵਰਤਣ ਵਾਸਤੇ ਹੀ ਹੁੰਦੀਆਂ ਵਾ।
ਉਹੀ ਤੇ ਗੱਲ ਮੈਂ ਸਮਝਾਉਣਾ, ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਚੱਲਦਾ ਵਾ, ਤੁਹਾਨੂੰ ਕਿਉਂ ਮਾੜਾ ਬੋਲਦੀ ਹੈ ਫਿਰ, ਜੇ ਤੁਸੀਂ ਨਹੀਂ ਮਾੜਾ ਕੀਤਾ ਤੇ। ਕੋਈ ਗੱਲ ਨਹੀਂ, ਮੈਂ ਫੋਨ ਕਰਦਾ ਉਹਨੂੰ, ਇੰਨੀ ਗੱਲ ਤੇ ਪੁੱਛਣਾ ਉਹਨਾਂ ਨੂੰ।
ਵੇ ਜੇ ਨਹੀਂ ਫੋਨ ਚੁੱਕਦੀ ਤੇ ਨਾ ਚੁੱਕੇ, ਤੂੰ ਇੱਕ ਵਾਰੀ ਜਾ, ਸਾਡੇ ਕਹਿਣ ਤੇ ਚੱਲ ਜਾ।
ਕੋਈ ਗੱਲ ਨਹੀਂ, ਆਹ ਗੱਲ ਵਾ ਨਾ, ਇਦਾਂ ਕਰਕੇ ਵੇਖ ਲੈਂਦੇ ਆ, ਪਰ ਮੈਂ ਉੱਥੇ ਜਾ ਕੇ ਨਾ ਜ਼ਿਆਦਾ ਮਿੰਨਤਾਂ ਨਹੀਂ ਕਰਨੀਆਂ ਹੈਗੀਆਂ। ਜੇ ਆਊਗੀ ਠੀਕ ਆ, ਨਹੀਂ ਮੈਂ ਉੱਥੇ ਨਹੀਂ ਰਹਿਣਾ।
ਦਲਜੀਤ, ਐਵੇਂ ਏਦਾਂ ਨਾ ਕਰਿਆ ਕਰੋ। ਜੇ ਉਹ ਏਦਾਂ ਦੀ ਆ ਤੇ ਅਸੀਂ ਵੀ ਏਦਾਂ ਦੇ ਹੋ ਜਾਣਾ ਵਾ। ਕੀ ਆ ਜੇ ਉੱਥੇ ਮਿੰਨਤਾਂ ਕਰਨੀਆਂ ਪੈ ਜਾਣਗੀਆਂ ਤੇ? ਘਰ ਨੂੰ ਵਸਾਈਦਾ ਹੋਈਦਾ ਵਾ।
ਚਲ ਕੋਈ ਗੱਲ ਨਹੀਂ ਭਾਬੀ, ਵੇਖ ਲਾਂਗੇ ਕੀ ਬਣਦਾ ਭਲਾ। ਮੈਂ ਹੋ ਕੇ ਆਊਂਗਾ ਕੱਲ ਨੂੰ ਜਾ ਕੇ।
ਚੱਲ ਹੋ ਆਵੀਂ ਤੇ ਕਰ ਲੈ ਜਿਹੜਾ ਕੋਈ ਕੰਮ ਹੈਗਾ ਤੇਰਾ ਕਰਨ ਵਾਲਾ।
ਠੀਕ ਹੈ, ਠੀਕ।
ਚੱਲ ਆਹ ਤੇ ਵਧੀਆ ਹੋਇਆ ਜਿਹੜਾ ਮੇਰੀਆਂ ਗੱਲਾਂ 'ਚ ਆ ਗਿਆ। ਇਹਨੂੰ ਇਹ ਤਾਂ ਨਾ ਹੋਊਗਾ ਵੀ ਅਸੀਂ ਗਲਤ ਸੀ, ਸੰਦੀਪ ਸਹੀ ਸੀ। ਕੋਈ ਨਹੀਂ ਸੰਦੀਪ ਕੋਰੇ, ਜੇ ਤੂੰ ਮੇਰੇ ਨਾਲ ਚਲਾਕੀ ਖੇਡੀ ਹੈ ਨਾ, ਹੁਣ ਤੈਨੂੰ ਮੈਂ ਦੱਸਦੀ ਹਾਂ। ਆਪਣੀ ਮਾਂ ਸਾਹਮਣੇ ਮੈਨੂੰ ਬੁਰੀ ਬਣਾਇਆ ਵਾ ਨਾ, ਜੇ ਹੁਣ ਤੈਨੂੰ ਨਾ ਨਾ ਦਲਜੀਤ ਸਾਹਮਣੇ ਬੁਰੀ ਬਣਾਇਆ ਤੇ ਮੈਨੂੰ ਵੀ ਦਲਜਿੰਦਰ ਕਿਹਨੇ ਕਹਿਣਾ।
ਤੇਰੇ ਵਾਲੀ ਗੱਲ ਰਣਜੀਤ ਠੀਕ ਹੀ ਹੋਈ ਏ। ਵੇਖ ਨਹੀਂ ਸਿਖਾਉਂਦੀਆਂ ਵਾਕਈ ਨੌਵਾਂ। ਇੱਕ ਬਿਮਾਰ ਪੈ ਗਈ ਓ ਤੇ ਦੂਜੀ ਕੰਮ ਡਈ ਓ, ਕਹਿੰਦੀ ਮੇਰੇ ਨਾਲ ਕੰਮ ਨਹੀਂ ਕਰਾਉਂਦੀ।
ਤੇ ਚਾਚੀ ਤੈਨੂੰ ਮੈਂ ਪਹਿਲਾਂ ਹੀ ਆਖਿਆ ਸੀ ਨਾ ਕਿ ਇਹਨਾਂ ਨੇ ਇਦਾਂ ਹੀ ਕਰਨੀ ਆ ਜਦੋਂ ਸੰਦੀਪ ਆ ਗਈ ਤੇ।
ਵਾਕਈ ਇਦਾਂ ਹੀ ਹੋਣ ਡਿਆ ਵਾ। ਉਹ ਕਹਿੰਦੀ ਵੀ ਮੇਰੇ ਨਾਲ ਕੰਮ ਕਰਾਵੇ। ਦੱਸ ਉਹ ਦੋ ਦਿਨ ਆਈ ਆ ਤੇ ਕੰਮ ਕਰਾਵੇ ਤੁਹਾਡੇ ਨਾਲ? ਮਾਸਾ ਨਹੀਂ ਇਹਨਾਂ ਨੂੰ ਆਉਂਦੀ ਤੇ ਦੂਜੀ ਨੇ ਜਾਣ ਕੇ ਬਹਾਨਾ ਲਾ ਲਿਆ ਮੈਂ ਠੀਕ ਨਹੀਂ।
ਨਹੀਂ ਉਹਨੇ ਕੱਲ ਹੀ ਬਹਾਨਾ ਲਾ ਲਿਆ।
ਉਹ ਤੇਰੇ ਵਾਲੀ ਗੱਲ ਵੀ ਆ ਕਿਉਂ ਗਈ ਏ, ਵੀ ਉਹ ਕਿਹੜੀ ਸੌਖੀ ਆਈ ਹੈ ਭਲਾ।
ਉਹ ਤੇ ਵਿਚਾਰੀ ਅੱਗੇ ਦੁਖੀ ਸੀ ਤੇ ਇਹਨਾਂ ਨੇ ਹੋਰ ਦੁਖੀ ਕਰਨਾ ਇਹਨੂੰ।
ਆਹੋ, ਤੇ ਉਹ ਹੀ ਗੱਲ ਹੋ ਗਈ ਨਾ ਫਿਰ, ਦਿਮਾਗ ਖਰਾਬ ਦੋਵਾਂ ਦੇ।
ਇਹ ਹੁਣ ਆਂਦੀਆਂ ਹੋਣੀਆਂ ਕਿ ਅਸੀਂ ਬਹਾਨਾ ਲਾਈਏ ਤੇ ਕੰਮ ਸਾਰਾ ਉਹ ਕਰੇ।
ਆਹੋ, ਮੈਂ ਤਾਂ ਨਹੀਂ ਕੁੜੀ ਨੂੰ ਕੰਮ ਕਰਨ ਦੇਣਾ, ਜੋ ਮਰਜ਼ੀ ਕਰਦੀਆਂ ਰਹਿਣ।
ਸੰਦੀਪ ਨੂੰ ਕਹਵੇ ਕਿ ਰਮਾਨ ਨਾਲ ਰੋਟੀ ਬਹਿ ਕੇ ਖਾਈ ਤੂੰ, ਜੋ ਮਰਜ਼ੀ ਕੰਮ ਨਾ ਕਰੀ।
ਨਹੀਂ ਇਦਾਂ ਹੀ ਕਹਿਣਾ ਮੈਂ ਨਾ, ਜੋ ਮਰਜ਼ੀ ਕਰ ਕਹਿੰਦੀਆਂ ਰਹਿਣ ਤੈਨੂੰ, ਚੁੱਪ ਕਰਕੇ ਰਮਾਨ ਨਾਲ ਬੈਠੀ ਰਿਹਾ ਕਰ।
ਆਹੋ, ਕੋਈ ਲੋੜ ਨਹੀਂ ਇਹਨੂੰ ਕੰਮ ਕਰਨ ਦੀ। ਤੇ ਹੋਰ ਇਹ ਬਹਾਨਾ ਹੁਣ ਲਾਉਣ ਡੈ ਪਈਆਂ ਵਾ, ਹਜੇ ਕੱਲ ਕੁੜੀ ਆਈ ਆ ਤੇ ਅੱਜ ਬਹਾਨੇ ਬਣਾਉਣ ਡੈ ਪਈਆਂ ਵਾਂ।
ਆਹੋ, ਉਹੋ ਹੀ ਵੀ ਕਿੱਦਾਂ ਨਾ ਕਿੱਦਾਂ ਚੱਲ ਜਾਵੇ, ਵੀ ਅਸੀਂ ਝੂਠ ਬਾ ਸੱਚ ਕਵਾਂਗੀਆਂ ਵੀ ਬਿਮਾਰ ਵਾਂ। ਮੇਰਾ ਤੇ ਇਰਾਦਾ ਵੀ ਪ੍ਰਾਹੁਣੇ ਨੂੰ ਫੋਨ ਕਰਕੇ ਕਵਾਂ ਵੀ ਤੂੰ ਵੀ ਇੱਥੇ ਹੀ ਆ ਜਾ।
ਨਹੀਂ ਠੀਕ ਆ ਚਾਚੀ ਜੀ, ਇਹ ਗੱਲ ਤੁਹਾਡੀ ਸਹੀ ਆ ਕਿ ਪ੍ਰਾਹੁਣੇ ਨੂੰ ਸੱਦੋ।
ਨਹੀਂ ਇਦਾਂ ਹੀ ਕਰਨੀ ਆ, ਫਿਰ ਵੇਖਿਆ ਭਲਾ ਕੀ ਕਰਦੀਆਂ ਨੇ।
ਆਹੋ, ਆਪੇ ਪ੍ਰਾਹੁਣਾ ਵੀ ਆਣ ਕੇ ਬਹੇਗਾ ਨਾ ਤੇ ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿੱਦਾਂ ਰੋਟੀ ਪਕਾਉਣੀ।
ਹਾਂ, ਇਹਨਾਂ ਨੂੰ ਤਾਂ ਚਾਰ ਰੋਟੀਆਂ ਪਕਾਉਣੀਆਂ ਪੈਣੀਆਂ ਔਖੀਆਂ ਹੁੰਦੀਆਂ ਦੋਵੇਂ ਜਣੀਆਂ। ਉਹ ਆਪਣੀ ਜਾਨ ਲੁਕਾਉਂਦੀ ਫਿਰਦੀ ਆ, ਇਹ ਆਪਣੀ ਲੁਕਾਉਂਦੀ ਫਿਰਦੀ ਵੀ ਹੋਰ ਕੋਈ ਕੰਮ ਕਰ ਲੈ, ਅਸੀਂ ਨਾ ਕਰੀਏ।
ਵੇਖੀ ਫਿਰ ਪਿਛਲੇ ਵੀ ਤੰਗ ਹੋਣਗੇ ਜਦੋਂ ਕੰਮ ਨਾ ਹੋਇਆ ਉੱਥੇ।
ਆਹੋ, ਉਹਨਾਂ ਤੇ ਹੋਣਾ ਹੀ, ਉਹਨਾਂ ਤੇ ਹੋਣਾ ਜਦੋਂ ਸਾਰਾ ਸੰਦੀਪ ਲੈ ਕੇ ਤੁਰੀ ਫਿਰਦੀ ਕੰਮ ਕੰਮ ਤੇ ਉਹ ਕਰਦੀ ਨਹੀਂ ਜਠਾਣੀ।
ਤੇ ਦਲਜੀਤ ਹੀ ਘਰ ਦਾ ਸਾਂਭਦਾ ਸੀ ਨਾ ਕੰਮ,
ਆਹੋ, ਦਲਜੀਤ ਹੀ ਸਾਂਭਦਾ ਸੀ ਜਦੋਂ।
ਪ੍ਰਾਹੁਣਾ ਤੇ ਦੂਜਾ ਬਾਹਰ ਵਾ ਖਰੇ।
ਆਹੋ, ਉਹਨੂੰ ਕਰਨਾ ਪਿਆ ਪਤਾ ਤੇ ਆਪੇ ਲੱਗਣਾ ਫਿਰ।
ਆਹੋ, ਜਿਹੜੀਆਂ ਗੱਲਾਂ ਕਰਦੀਆਂ ਵਾ ਨਾ ਤੇ ਵੇਖੀ ਫਿਰ ਪਤਾ ਲੱਗਣਾ।
ਸੱਸ ਨੂੰ ਸੱਸ ਨੂੰ ਤਾਂ ਜਠਾਣੀ ਨੂੰ ਕੰਮ ਕਰਨਾ ਪਿਆ ਨਾ ਤੇ ਵੇਖੀ ਗਸ ਪੈਂਦੀ।
ਫੇਰ ਪੈਣੀ ਆ ਨਾ ਆਪੇ ਜਦੋਂ ਦਲਜੀਤ ਇੱਥੇ ਆਣ ਕੇ ਬਹਿ ਜਾਏਗਾ ਤੇ ਫੇਰ ਵੇਖੀ ਆਉਂਦੀਆਂ ਕਿ ਨਹੀਂ ਮਗਰ।
ਆਹੋ ਆਹੋ, ਵੇਖੋ ਕੀ ਕਰਦੀਆਂ ਨੇ ਫਿਰ।
ਫੇਰ ਆਪੇ ਹਿੱਸਾ ਮੰਗੂਗਾ ਨਾ,
ਹਿੱਸਾ ਤੇ ਉਹਨੇ ਲੈਣਾ ਹੀ ਆ, ਹਿੱਸਾ ਥੋੜਾ ਬਣਦਾ ਨੀਗਾ।
ਹਿੱਸਾ ਲੈ ਕੇ ਆਊਗਾ ਨਾ ਤੇ ਉਹ ਹਵੇਲੀ ਹੈਗਾ ਥਾਂ ਤੇ ਤੂੰ ਉੱਥੇ ਕੋਠੀ ਪਾ ਦੀ ਇਹਨੂੰ।
ਏਦਾਂ ਹੀ ਕਰਨਾ, ਇੱਥੇ ਬਣਾ ਦੇਣੀ।
ਇਹਨਾਂ ਦੀ ਗੱਲਾਂ ਸੁਣਨ ਦੀ ਲੋੜ ਹੀ ਨਹੀਂ ਹੈ ਤੈਨੂੰ।
ਨਹੀਂ ਏਦਾਂ ਹੀ ਕਰਾਂਗੀ ਮੈਂ, ਇਹਨਾਂ ਤੇ ਜੀਣ ਨਹੀਂ ਦੇਣਾ।
ਆਹੋ
ਇਹ ਭਰਜਾਈਆਂ ਕਿਹੜੀਆਂ ਚੱਜ ਦੀਆਂ, ਤੈਨੂੰ ਪਤਾ ਹੀ ਆ।
ਆਹੋ, ਉਹਦੇ ਸਾਹਮਣੇ ਹੁਣ ਬਣੀਆਂ ਵਾ ਨਾ ਚੰਗੀਆਂ ਤੇ ਮਗਰੋਂ ਕੁਛ ਕਰਦੀਆਂ ਵਾ।
ਹੂੰ ਆਹੋ, ਏਦਾਂ ਹੀ ਕਰਦੀਆਂ ਨੇ। ਦੀਪ ਦੇ ਸਾਹਮਣੇ ਚੰਗੀਆਂ ਬਣ ਜਾਂਦੀਆਂ ਨੇ ਤੇ ਮਗਰੋਂ ਜਾ ਕੇ ਤੇ ਉਹਲੇ ਗੱਲਾਂ ਕਰਦੀਆਂ ਨੇ।
ਸੰਦੀਪ ਤੇ ਆਈ ਸੀ ਨਾ, ਉਹ ਤੇ ਸਿਫਤਾਂ ਕਰਦੀ ਨਹੀਂ ਥੱਕਣ ਦੀ ਉਹਨਾਂ ਦੀਆਂ, ਤੇ ਚੰਗੀਆਂ ਹੀ ਬੜੀਆਂ ਵਾ।
ਆਹੋ, ਉਹਨੇ ਤੇ ਚੱਲ।
ਮੈਂ ਪਤਾ ਤੇ ਸਾਨੂੰ ਆ ਨਾ, ਅਸੀਂ ਇੱਥੇ ਆਂਢ ਗੁਆਂਢ ਰਹਿੰਦੇ ਆ, ਕੀ ਕਰਦੀਆਂ ਵਾ।
ਹੂੰ ਪਤਾ ਤਾਂ ਸੰਦੀਪ ਨੂੰ ਲੱਗਣਾ ਹੁਣ ਵੀ ਇਹ ਕਿੱਦਾਂ ਦੀਆਂ ਨੇ। ਇੱਥੇ ਜਦੋਂ ਰਹਿਣ ਡਿਆ ਵੀ ਆਪੇ ਪਤਾ ਲੱਗਣਾ ਹੀ ਆ।
ਉਹ ਤਾਂ ਲੱਗਣਾ ਹੀ ਆ ਫਿਰ।
ਆਹੋ, ਹੈ ਨਹੀਂ ਆ, ਤੈਨੂੰ ਨਹੀਂ ਪਤਾ ਨੇ ਦਿਮਾਗ ਬੜੇ ਖਰਾਬ ਨੇ ਦੋਵਾਂ ਦੇ।
ਇੰਨਾ ਨਹੀਂ ਵੀ ਜੇ ਕੋਈ ਆ ਗਿਆ ਵਾ ਤਾਂ ਉਹਨਾਂ ਚੱਜ ਨਾਲ ਰਹੀਏ ਨਾ। ਮੈਨੂੰ ਮੇਰੇ ਤੇ ਔਖੀਆਂ ਹੋ ਜਾਂਦੀਆਂ ਨੇ ਕਿਸੇ ਵੇਲੇ ਨਾ ਮੈਂ ਕੰਮ ਕਰਾਂ ਤੇ।
ਆ ਹੋਣਾ ਹੀ ਹੈ ਤੇਰੇ ਤੇ ਹੀ ਕਿ ਕੰਮ ਕਰੇ ਫੇਰ ਚੰਗੀ ਲੱਗਣੀ ਹੈ ਸੱਸ।
ਆਹੋ ਆਹੋ ਤੇ ਸਮਾਨ ਦੇ ਦੇ, ਸਮਾਨ ਸਮਾਨ ਤੇ ਤਾਂ ਹੀ ਬੰਦਾ ਦਿੰਦਾ ਉਹਨੂੰ ਕੁੜੀ ਨੂੰ ਵੀ ਜੇ ਉਹ ਜੀਣ ਦੇਣ, ਜੀਣ ਤੇ ਦਿੰਦੀਆਂ ਨਹੀਂ ਉਦੋਂ ਹੀ।
ਚਾਚੀ, ਤੂੰ ਉੱਥੇ ਗੱਲ ਕਰਦੀ ਆ ਕਿ ਫਿਰ ਵੱਖਰੇ ਹੋ ਜਾਓ।
ਭੈਣਾ, ਕੁੜੀ ਮੇਰੀ ਵਿਚਾਰੀ ਕਹਿਣ ਡਈ ਸੀ ਵੀ ਮੈਨੂੰ ਵੱਖਰਿਆਂ ਕਰ ਦੋ, ਤਾਂ ਵੀ ਨਹੀਂ ਕਿਸੇ ਪਾਸੇ ਲੱਗਦੀਆਂ ਉਹਦੀ ਸੱਸ।
ਤੇ ਕਿਹੜੀ ਗੱਲੋਂ ਲੱਗਦੀ ਫਿਰ?
ਨਾ ਆਂਦੀ ਤੂੰ ਲੈ ਕੇ ਕੀ ਹੋਣਾ ਵਾ? ਤੈਨੂੰ ਦਿੱਤਾ ਕੀ ਤੇਰੇ ਪੇਕਿਆਂ ਨੇ?
ਤੇ ਕਿ ਫਿਰ ਅਸੀਂ ਦਵਾਂਗੇ ਸਭ ਕੁਝ, ਤੁਸੀਂ ਵੱਖਰੇ ਤੇ ਕਰੋ।
ਹਾਂ, ਕੁੜੀ ਤਾਂ ਕਹਿੰਦੀ ਵੀ ਮੈਂ ਹੀ ਰੋਕਿਆ ਵਾ ਵੀ ਤੁਸੀਂ ਕਰੋ ਤੇ ਸਹੀ ਮੈਨੂੰ ਵੱਖਰੇ, ਮੈਂ ਲੈ ਆਉਂਗੀ ਸਾਰਾ ਕੁਝ।
ਆਹੋ।
ਦੇਣ ਨੂੰ ਜੀ ਨਹੀਂ ਕਰਦਾ ਉਹਨਾਂ ਦਾ, ਉਹਨਾਂ ਇਰਾਦਾ ਉਹਨੂੰ ਹੀ ਦਈਏ ਸਭ ਕੁਝ ਜਠਾਣੀ ਨੂੰ।
ਸਾਰੀ ਜਠਾਣੀ ਦੀ ਚੱਲਦੀ ਆ, ਸੱਸ ਨੂੰ ਤੇ ਕੋਈ ਸਮਝਦਾ ਹੀ ਨਹੀਂ ਆ।
ਆਹ ਆਹ ਇਦਾਂ ਹੀ ਹੈਗਾ।
ਚੱਲ ਠੀਕ ਆ ਚਾਚੀ, ਤੁਸੀਂ ਬਹੋ, ਮੈਂ ਚਾਹ ਬਣਾ ਕੇ ਲਿਆਉਣੀ।
ਇਹਦੇ ਨਾਲ ਵਿਚਾਰੀ ਨਾਲ ਦੁੱਖ ਸੁੱਖ ਫੋਲ ਲੈਨੀ ਆ, ਹੋਰ ਕਿਹਦੇ ਨਾਲ ਫੋਲਣਾ ਵਾ? ਹੋਰ ਤੇ ਕੋਈ ਹੈ ਵੀ ਨਹੀਂ ਲਾਗੇ ਜਿਹਦੇ ਨਾਲ ਫੋਲਣਾ।
ਲੈ ਲਓ ਮੰਮੀ ਚਾਹ।
ਚਾਹ ਤੇ ਮੈਂ ਪੀ ਲਾਂ, ਪਹਿਲਾਂ ਦੱਸ ਵੀ ਕੁੜੀ ਦੇ ਨਾਲ ਤੁਸੀਂ ਬੜੀਆਂ ਬੋਲਣ ਡਈਆਂ, ਕੀ ਗੱਲ? ਕੰਮ ਕਰਨ ਨੂੰ ਆਈ ਆ ਕੁੜੀ? ਤੁਹਾਡੇ ਕੋਲ ਨਹੀਂ ਕੰਮ ਹੁੰਦਾ?
ਬਸ ਭੜਕਾਤਾ ਮੰਮੀ ਸੰਦੀਪ ਨੇ ਤੁਹਾਨੂੰ। ਮੈਂ ਮਾੜਾ ਤੇ ਕੁਛ ਨਹੀਂ ਕਿਹਾ ਉਹਨੂੰ, ਇਹੀ ਕਿਹਾ ਸੀ ਕਿ ਮੇਰੇ ਨਾਲ ਕੰਮ ਕਰਾ ਲਾ।
ਤੂੰ ਕੰਮ ਕਰਨ ਵਾਸਤੇ ਆਈ ਆ? ਮੈਨੂੰ ਤੇ ਅੱਗੇ ਹੀ ਪਤਾ ਸੀ ਤੁਸੀਂ ਜੇ ਇੰਨੇ ਕੁ ਜੋਗੀਆਂ ਹੈਗੀਆਂ ਜੀ, ਤੁਸੀਂ ਤਾਂ ਅੱਗੇ ਨਹੀਂ ਟਿਕਣ ਦੇਣਾ ਕੁੜੀ ਨੂੰ।
ਮੰਮੀ, ਅੱਗੇ ਆਪਾਂ ਕਿੰਨਾ ਕੁ ਉਹਨੂੰ ਕਹਿੰਦੇ ਰਹੇ ਆ, ਤਾਂ ਹੀ ਤਾਂ ਕਹਿਣ ਡਈ ਦੀਦੀ ਨਹੀਂ ਸੀ ਠੀਕ।
ਤੇ ਤਾਂ ਕੀ ਦੀਦੀ ਤੂੰ ਕਰ ਲੈਂਦੀ ਜਿੰਨਾ ਕੁ ਹੁੰਦਾ ਤੇਰੇ ਕੋਲ, ਤੂੰ ਜ਼ਰੂਰ ਉਹਨੂੰ ਕਹਿਣਾ ਸੀ।
ਮੈਂ ਤਾਂ ਬੋਲੀ ਸੀ, ਆਣ ਕੇ ਰੋਟੀ ਮੰਗਣ ਡੈ ਪਈ, ਰੋਟੀ ਹਜੇ ਬਣੀ ਨਹੀਂ। ਇਹਨੂੰ ਨਹੀਂ ਪਤਾ ਕਿ ਸਵੇਰ ਦੀ ਭਾਬੀ ਕੱਪੜੇ ਧੋਣ ਡਈ, ਝਾੜੂ ਪੋਚਾ ਲਾਇਆ ਵਾ।
ਤੇ ਚੱਲ ਏਦਾਂ ਥੋੜਾ ਬੋਲੀਦਾ ਹੋਈਦਾ, ਤੂੰ ਆਖਦੀ ਮੈਂ ਪਕਾ ਦਿੰਨੀ ਆਂ। ਹੌਸਲੇ ਨਾਲ ਬੋਲੀਦਾ ਹੋਈਦਾ ਵਾ।
ਮੰਮੀ, ਤੁਸੀਂ ਨਾ ਇੱਕੋ ਤਰਫੀ ਗੱਲ ਕਰਦੇ ਹੋ। ਤੁਸੀਂ ਸਗੋਂ ਆਪ ਉਹਨੂੰ ਸਮਝਾਉਂਦੇ, ਚੱਲ ਧੀਏ ਤੂੰ ਆਈ ਆ, ਨਾਲ ਭਰਜਾਈਆਂ ਨੇ ਕਰਾਉਣਾ ਪੈਂਦਾ ਕੰਮ, ਇੱਦਾਂ ਨਹੀਂ ਕੋਈ ਵੀ ਰੋਟੀ ਦਿੰਦਾ।
ਕਰਾਉਣਾ ਪੈਂਦਾ ਵਾ। ਤੁਸੀਂ ਤੇ ਇਉਂ ਕਰਦੀਆਂ ਜਿੱਦਾਂ ਤੁਸੀਂ ਬੜੀਆਂ ਥੱਕ ਗਈਆਂ ਹੁੰਦੀਆਂ ਕੰਮ ਕਰ ਕਰਕੇ, ਉਹਨੂੰ ਡਾਹ ਦੋ ਦੋ ਕੋਈ ਚੱਜ ਦੀ ਗੱਲ ਕਰ ਲਿਆ ਕਰੋ।
ਮੰਮੀ, ਜ਼ਿਆਦਾ ਤੇ ਮੈਂ ਉਹਨੂੰ ਡੋਣ ਨਹੀਂ ਡਈ, ਲਾਗੋਂ ਸਬਜ਼ੀ ਸੁਬਜ਼ੀ ਚੀਰਨੀ, ਹੋਰ ਤੇ ਨਹੀਂ ਕੁਛ ਕਰਨਾ ਉਹਨੇ।
ਹੋਰ ਨਹੀਂ ਕੋ ਕਰਨਾ। ਮੇਰੀ ਗੱਲ ਸੁਣ, ਉਹਨੂੰ ਨਹੀਂ ਜ਼ਰੂਰਤ ਕੰਮ ਡਾਉਣ ਦੀ, ਕਰਿਆ ਕਰੋ ਦੋ ਜਾਣੀਆਂ ਤੁਸੀਂ ਵਾਰੀ ਵਾਰੀ ਕਰ ਲੈ।
ਤੁਹਾਨੂੰ ਵੀ ਪਤਾ ਦੀਦੀ ਸਵੇਰ ਦੇ ਠੀਕ ਨਹੀਂ ਆ, ਨਾ ਤੁਸੀਂ ਦੀਦੀ ਦਾ ਜਾ ਕੇ ਪਤਾ ਲਿਆ ਉਧਰ।
ਦੀਦੀ ਨੂੰ ਕੋਈ ਗੱਲ ਨਹੀਂ ਆ, ਉਦਾਂ ਹੀ ਪਈ ਰਹਿੰਦੀ ਆ ਕੰਮ ਕਰਨ ਦੀ ਮਾਰੀ।
ਮੰਮੀ, ਇੱਦਾਂ ਨਾ ਕਰਿਆ ਕਰੋ, ਧੀ ਦਾ ਦੁੱਖ ਲੱਭਦਾ ਵਾ ਤੁਹਾਨੂੰ, ਨੂੰਹ ਦਾ ਨਹੀਂ ਲੱਭਦਾ।
ਕਿੱਡੀ ਸਿਆਣੀ ਬਣਦੀ ਆ। ਤੂੰ ਮੇਰੀ ਸੱਸ ਵਾਂ ਕਿ ਮੈਂ ਤੇਰੀ ਸੱਸ ਵਾਂ?
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਇਸੇ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਸੰਦੀਪ ਦਾ ਫੈਸਲਾ ਉੱਥੇ ਕਰਾ ਕੇ ਆਓ, ਮੈਨੂੰ ਪਤਾ ਹੀ ਇਹੀ ਕੁਛ ਹੋਣਾ ਇੱਥੇ।
ਅੱਛਾ, ਜੇ ਤੁਸੀਂ ਚੰਗੀਆਂ ਹੋਵੋ ਨਾ ਕੁਛ ਨਹੀਂ ਹੁੰਦਾ, ਧੀ ਭੈਣ ਨੂੰ ਰੱਖਣਾ ਪੈਂਦਾ ਵਾ।
ਮੰਮੀ, ਆਪਾਂ ਕਿਹੜੇ ਪਾਸੋਂ ਮਾੜੀਆਂ, ਦੱਸੋ ਤੇ ਸਹੀ।
ਤੇ ਤੁਸੀਂ ਤਾਂ ਕਹਿੰਦੇ ਵੀ ਇਦਾਂ ਦਾ ਕੰਮ ਕਰਨ ਡੈ ਪਏ, ਕੁੜੀ ਨੂੰ ਚਾਰ ਦਿਨ ਚ ਆਠ ਦਿਨ ਰਹਿਣ ਦੋ,
ਮੰਮੀ, ਕਿੰਨਾ ਕੁ ਕੋ ਆਪਾਂ ਕੰਮ ਕਰਾ ਲੈਣਾ ਸੀ, ਤੁਸੀਂ ਤਾਂ ਹੱਦ ਹੀ ਕਰਦੇ ਹੋ।
ਕੰਮ ਕਰਾ ਲੈਣਾ।
ਮੰਮੀ, ਮੈਂ ਤੇ ਇਹੀ ਕਿਹਾ ਸੀ ਕਿ ਜਿੰਨੇ ਦਿਨ ਦੀਦੀ ਠੀਕ ਨਹੀਂ ਆ, ਚੱਲ ਸੰਦੀਪ ਮੇਰੇ ਨਾਲ ਕੰਮ ਕਰਾ ਲਏਗੀ। ਤੁਹਾਨੂੰ ਵੀ ਪਤਾ ਘਰ ਦਾ ਕਿੰਨਾ ਕੰਮ ਹੁੰਦਾ ਵਾ, ਉੱਪਰ ਵੀ ਸਾਰਾ ਕੰਮ ਕਰਨਾ ਪੈਂਦਾ, ਝਾੜੂ ਪੋਚਾ, ਥੱਲੇ ਵੀ। ਕਿੰਨਾ ਕੁ ਬੰਦਾ ਕੰਮ ਕਰੇ, ਮੈਂ ਕਿਹੜੇ ਲੋਹੇ ਦੀ ਬਣੀ ਆ।
ਅੱਛਾ, ਹੁਣ ਕੁੜੀ ਆਈ ਤਾਂ ਹੁਣ ਤੁਸੀਂ ਗੱਲਾਂ ਕਰਨ ਡੈ ਪਈਆਂ ਜੇ। ਅ- ਆਪਣਾ ਹੀ ਕੰਮ ਕਰਦੀਆਂ, ਬੇਗਾਨਾ ਤੇ ਨਹੀਂ ਕਰਦੀਆਂ।
ਕਰੋ ਨਾ ਕਰੋ, ਅਹਿਸਾਨ ਨਹੀਂ ਆ ਕਿਸੇ ਨੂੰ ਵੀ।
ਤੇ ਠੀਕ ਆ ਮੰਮੀ, ਫਿਰ ਮੈਨੂੰ ਨੀ ਕੱਲੀ ਨੂੰ ਅਹਿਸਾਨ ਹੈਗਾ, ਆਪਣੀਆਂ ਪਕਾ ਲਿਆ ਕਰੋ ਤੇ ਖਾ ਲਿਆ ਕਰੋ।
ਅੱਛਾ, ਬੜੀ ਸਿਆਣੀ ਆ ਤੂੰ, ਪਕਾ ਲਿਆ ਕਰੋ ਤੇ ਖਾ ਲਿਆ ਕਰੋ।
ਵੇਖਿਆ ਹੁਣ ਕਿੰਨੇ ਔਖੇ ਹੋਏ ਤੁਸੀਂ।
ਹੁਣ ਤੁਹਾਨੂੰ ਚੇਤਾ ਆ ਗਿਆ।
ਲੋਕਾਂ ਦੀਆਂ ਸੱਸਾਂ ਦੱਸਾਂ ਕਿੰਨਾ ਨਾਲ ਕੰਮ ਕਰਾਉਂਦੇ ਆ, ਤੁਸੀਂ ਤਾਂ ਕਿਤੇ ਹੱਥ ਨਹੀਂ ਹਿਲਾਉਂਦੇ।
ਸਾਡੇ ਕੋਲ ਨਹੀਂ ਹੁੰਦਾ ਕੰਮ, ਤੁਸੀਂ ਕਰਨਾ ਦੋਵਾਂ ਜਾਣੀਆਂ ਨੇ।
ਅੱਛਾ, ਆਪ ਤੁਹਾਡੇ ਦੋਵਾਂ ਮਾਵਾਂ ਧੀਆਂ ਕੋ ਹੁੰਦਾ ਨਹੀਂ ਆ ਤੇ ਮੈਂ ਕੱਲੀ ਲੋਹੇ ਦੀ ਬਣੀ ਆ।
ਤੂੰ ਲੋਹੇ ਦੀ ਬਣੀ, ਤੁਹਾਨੂੰ ਦੋਵਾਂ ਨੂੰ ਕਰਨਾ ਪੈਣਾ ਵਾ, ਕਰੋ ਨਾ ਕਰੋ।
ਦੀਦੀ ਠੀਕ ਨਹੀਂ ਆ, ਦੀਦੀ ਤੇ ਮੇਰੇ ਨਾਲ ਕਰਾਉਂਦੇ ਆ ਕੰਮ, ਤੁਹਾਡੇ ਵਾਂਗੂ ਥੋੜਾ ਬੈਠੇ ਰਹਿੰਦੇ ਆ। ਚੱਲ ਸੰਦੀਪ ਨੇ ਨਹੀਂ ਕਰਾਉਣਾ ਤੇ ਤੁਸੀਂ ਕਰਾ ਲਿਆ ਕਰੋ।
ਮੇਰੇ ਕੋਲ ਹੁੰਦਾ ਕੰਮ ਹੁਣ? ਤੁਸੀਂ ਚੰਗੀਆਂ ਭਲੀਆਂ ਜੇ ਕੰਮ ਕਰਨ।
ਮੰਮੀ, ਤੁਸੀਂ ਕਿੰਨਾ ਕੁ ਕੰਮ ਕਰਨਾ ਵਾ, ਬਸ ਲਾਗੋਂ ਸਬਜ਼ੀ ਸੁਬਜ਼ੀ ਚੀਰ ਦਿਆ ਕਰੋ, ਲਸਣ ਗੰਢਾ ਚੀਰਤਾ, ਹੋਰ ਤੁਹਾਨੂੰ ਮੈਂ ਕਿਹੜਾ ਕੰਮ ਡਾਹੁੰਦੀ ਆ।
ਤੁਸੀਂ ਕਿਹੜੀ ਕਮਾਈ ਕਰਨੀ ਹੁੰਦੀ ਹੈ? ਗੰਢਾ ਸਬਜ਼ੀ ਨੀ ਤੇਰੇ ਕੋਲ ਚੀਰਿਆ ਜਾਂਦਾ?
ਤੇ ਵੇਖ ਲੈਣਾ ਸੀ ਸਵੇਰ ਦਾ ਕਿ ਬੈਠੀ ਇੱਕ ਮਿੰਟ ਵੀ ਮੈਂ। ਪਹਿਲਾਂ ਝਾੜੂ ਪੋਚਾ ਲਾਇਆ, ਕਿੰਨਾ ਟਾਈਮ ਲੱਗਾ ਵਾ ਸਾਰੇ ਘਰ 'ਚ।
ਠੀਕ ਹੈ, ਇੱਕ ਮਿੰਟ। ਪਹਿਲਾਂ ਤਾਂ ਨਹੀਂ ਤੁਸੀਂ ਏਦਾਂ ਕਹਿੰਦੀਆਂ ਹੁੰਦੀਆਂ, ਜਿੱਦਾਂ ਦੀ ਕੁੜੀ ਆ ਗਈ ਉਦਾਂ ਦੀਆਂ ਤੁਸੀਂ ਗੱਲਾਂ ਕਰਨ ਡੈ ਪਈਆਂ ਜੀ।
ਤੇ ਮੰਮੀ ਪਹਿਲਾਂ ਦੀਦੀ ਲਾਗੇ ਝਾੜੂ ਪੋਚਾ ਕਰ ਦਿੰਦੇ ਸੀ ਤੇ ਮੈਂ ਰੋਟੀ ਬਣਾ ਲੈਂਦੀ, ਦੋਵੇਂ ਪਾਸੇ ਕੰਮ ਵੰਡਿਆ ਜਾਂਦਾ ਸੀ। ਤੇ ਹੁਣ ਇੱਕੋ ਬੰਦੇ ਨੂੰ ਕਰਨਾ ਪਏ, ਉਹਨੇ ਤਾਂ ਔਖਾ ਹੋਣਾ ਹੀ ਆਪੇ।
ਚੱਲ ਕੋਈ ਨਹੀਂ, ਆਪੇ ਹੋਏ ਨਾ ਕੰਮ, ਰਹਿ ਨਹੀਂ ਜਾਂਦਾ।
ਮੰਮੀ, ਆਪਣੀ ਧੀ ਨੂੰ ਨਾ ਤੁਸੀਂ ਸਮਝਾਇਓ ਕੁਛ ਵੀ, ਸਾਡੇ ਦੁਆਲੇ ਰਿਹੋ।
ਧੀ ਸਮਝੀ ਆ।
ਜੇ ਸਮਝੀ ਹੁੰਦੀ ਤਾਂ ਉੱਥੇ ਵੱਸਦੀ, ਇੱਥੇ ਆਣ ਕੇ ਭਰਜਾਈਆਂ ਨਾਲ ਨਾ ਲਾਂਡੀ ਹੁੰਦੀ।
ਵੇਖਾਂ ਕਿੱਡੀਆਂ ਲੜਾਈਆਂ ਵਾਲੀਆਂ ਗੱਲਾਂ ਕਰਦੀ ਆ, ਚੱਜ ਨਾਲ ਬੋਲਿਆ ਕਰ, ਤੈਨੂੰ ਬੋਲਣ ਦਾ ਚੇਤਾ ਭੁੱਲ ਗਿਆ ਵਾ।
ਤੇ ਮੰਮੀ ਕਰਨੀਆਂ ਵਾ, ਉਹ ਵੀ ਉਧਰ ਗਵਾਂਢਣ ਵੱਲੋਂ ਹੋ ਕੇ ਆਈ ਸੀ, ਆਣ ਕੇ ਭੁੜਕਣ ਡਈ ਸੀ। ਤੇ ਤੁਸੀਂ ਵੀ ਜਦੋਂ ਉਧਰ ਜਾਂਦੇ ਤੁਸੀਂ ਵੀ ਇਦਾਂ ਹੀ ਕਰਦੇ ਹੋ। ਤੇ ਸੰਦੀਪ ਨੂੰ ਇੱਕ ਗੱਲ ਸਮਝਾ ਲਿਓ ਕਿ ਉਧਰ ਨਹੀਂ ਜ਼ਿਆਦਾ ਜਾਣਾ, ਫੇਰ ਨਾ ਆਖਿਓ ਘਰ 'ਚ ਲੜਾਈ ਪੈ ਜਾਣੀ ਆ।
ਤੁਸੀਂ ਤਾਂ ਜਾਂਦੀਆਂ ਨਹੀਂ, ਜੇ ਸੰਦੀਪ ਜਾਂਦੀ ਹੈ ਤੇ।
ਮੈਂ ਨਹੀਂ ਜਾਂਦੀ, ਨਾ ਹੀ ਦੀਦੀ ਜਾਂਦੇ ਆ।
ਨਾ ਤੁਸੀਂ ਕਿੱਥੇ ਜਾਂਦੀਆਂ ਜੀ? ਚੋਰ
ਬੇਵਜ੍ਹਾ ਆਪਾਂ ਨੀ ਘਰੋਂ ਬਾਹਰ ਜਾਂਦੀਆਂ ਹੁੰਦੀਆਂ।
ਚੋਰੀ ਸੱਪੇ ਭਾਵੇਂ ਹੋ ਆਉਂਦੀਆਂ ਉਧਰੋਂ।
ਚਲੋ ਠੀਕ ਆ, ਤੁਹਾਡਾ ਤੇ ਇਹੀ ਕੰਮ ਰਹਿਣਾ ਵਾ।
ਜਿੱਦਾਂ ਦੀ ਕੁੜੀ ਆ ਗਈ ਹੈ ਨਾ, ਇਹਦੀ ਜ਼ਬਾਨ ਬੜੀ ਚੱਲਣ ਡਈ ਹੈ, ਇਹਦੀ ਜ਼ਬਾਨ ਕੱਟਣ ਵਾਲੀ ਹੋਈ ਆ। ਕੋਈ ਨਹੀਂ, ਕਰ ਦੂੰ ਮੈਂ ਵੱਸ ਚ ਇਹਨੂੰ।
ਹੈਲੋ
ਹੈਲੋ।
ਸੰਦੀਪ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ। ਤੇ ਕੀ ਗੱਲ, ਫੋਨ ਕਿਉਂ ਨਹੀਂ ਚੁੱਕਦੀ? ਮੈਂ ਕੱਲ ਵੀ ਫੋਨ ਕੀਤਾ ਸੀ।
ਮੈਂ ਤੁਹਾਡਾ ਫੋਨ ਕਿਉਂ ਚੁੱਕਾਂ?
ਕਿਉਂ?
ਜਦੋਂ ਮੈਂ ਤੁਹਾਨੂੰ ਇੰਨੀ ਵਾਰ ਕਿਹਾ ਵਾ ਕਿ ਇੱਥੇ ਆ ਜਾਓ, ਤੇ ਤੁਸੀਂ ਆਉਂਦੇ ਕਿਉਂ ਨਹੀਂ ਫਿਰ?
ਸੰਦੀਪ, ਮੇਰੀ ਸੁਣ ਗੱਲ, ਤੂੰ ਇੱਥੇ ਆਉਣਾ ਕਿ ਮੈਂ ਇੱਥੇ ਆਉਣਾ ਵਾ? ਹੁਣ ਜੇ ਨਿੱਕੀ ਜੀ ਗੱਲ ਹੋ ਗਈ ਸੀ, ਇਹਦਾ ਮਤਲਬ ਇਹ ਥੋੜੀ ਆ ਕਿ ਰੁੱਸ ਕੇ ਪੇਕੇ ਬਹਿ ਨਾ ਜਾ ਕੇ।
ਮੇਰੀ ਗੱਲ ਸੁਣੋ, ਨਿੱਕੀ ਜੀ ਗੱਲ ਵਾ? ਤੁਹਾਡੇ ਵਾਸਤੇ ਨਿੱਕੀ ਹੋਊਗੀ, ਮੇਰੇ ਵਾਸਤੇ ਨਹੀਂ। ਕਿੰਨੀਆਂ ਉਹਨਾਂ ਨੇ ਗੱਲਾਂ ਕੀਤੀਆਂ ਮੈਨੂੰ, ਕਦੀ ਆਹ ਸਮਾਨ ਲੈ ਆ, ਕਦੀ ਉਹ ਲੈ ਆ।
ਜੇ ਗੱਲਾਂ ਕੀਤੀਆਂ ਵਾ, ਇਹਦਾ ਮਤਲਬ ਇਹ ਥੋੜੀ ਆ ਕਿ ਅਸੀਂ ਘਰ ਛੱਡ ਕੇ ਚੱਲ ਜਾਣਾ ਆਪਾਂ। ਸਾਰਾ ਸਮਾਨ ਬਣਾਵਾਂਗੇ ਆਪਾਂ।
ਤੇ ਜਦੋਂ ਉਹਨਾਂ ਨੇ ਧੱਕੇ ਮਾਰ ਕੇ ਮੈਨੂੰ ਬਾਹਰ ਕੱਢ ਦਿੱਤਾ ਤੇ ਫਿਰ ਮੈਂ ਉੱਥੇ ਕੀ ਕਰਦੀ? ਹਜੇ ਤੇ ਮੰਮੀ ਗਵਾਹ ਹੈਗੇ ਆ।
ਸੰਦੀਪ, ਮੈਂ ਤੇ ਨਾ ਘਰ ਹੈਗਾ, ਮੇਰੇ ਹੁੰਦੇ ਕਰਦੇ ਏਦਾਂ ਭਲਾ? ਨਾਲੇ ਭਾਬੀ ਕਹਿਣ ਡਈ ਆ ਮੈਂ ਤੈਨੂੰ ਕੋਈ ਗੱਲ ਕਰਦੀ ਹੀ ਨਹੀਂ ਆ, ਸੰਦੀਪ ਨੇ ਕੀਤਾ ਜੋ ਕੀਤਾ ਵਾ।
ਭਾਬੀ ਨੇ ਤੇ ਹੁਣ ਸੱਚੀ ਬਣਨਾ ਹੀ ਆ, ਉਹਦੇ ਮੰਮੀ ਸਾਹਮਣੇ ਵੀ ਸੱਚੇ ਬਣ ਗਏ ਸੀ।
ਉਹ ਕਹਿੰਦੀ ਮੈਂ ਮਨਾ ਵੀ ਨਹੀਂ ਕਰਦੀ ਕਿਸੇ ਚੀਜ਼ ਤੋਂ।
ਨਾ ਮੈਂ ਤੇ ਕੁਛ ਮੈਂ ਤੇ ਕੁਛ ਕਰਦੀ ਨਹੀਂ ਆ, ਸਭ ਕੁਛ ਸੰਦੀਪ ਹੀ ਕਰਦੀ ਆ, ਸੰਦੀਪ ਹੀ ਗਲਤ ਵਾ।
ਤੇ ਮੇਰੀ ਗੱਲ ਸੁਣ, ਉਹਨੇ ਝੂਠ ਮਾਰਨਾ ਹੈ ਦੱਸ? ਉਹ ਸਗੋਂ ਮੈਨੂੰ ਕਹਿਣ ਡਈ ਆ ਜਾ ਕੇ ਸੰਦੀਪ ਨੂੰ ਲੈ ਆਵਾ।
ਅੱਛਾ, ਹੁਣ ਨਾ ਉੱਤੋਂ ਉੱਤੋਂ ਕਹਿਣ ਡੀਆਂ ਵਾ ਕਿ ਸੰਦੀਪ ਨੂੰ ਲੈ ਆ। ਉਹਨਾਂ ਨੂੰ ਪਤਾ ਤੇ ਹੈਗਾ ਵਾ ਇਹਨੇ ਕਿਹੜਾ ਲੈ ਆਉਣਾ ਜਾ ਕੇ।
ਸੰਦੀਪ ਜੇ ਕੋਈ ਉਹੋ ਜਿਹੀ ਗੱਲ ਹੁੰਦੀ, ਉਹਨੇ ਮੈਨੂੰ ਇਹ ਥੋੜੀ ਕਹਿਣਾ ਸੀ ਕਿ ਜਾ ਕੇ ਸੰਦੀਪ ਨੂੰ ਲੈ ਆਵਾ। ਉਹਨੇ ਸਗੋਂ ਭੜਕਾਉਣਾ ਸੀ ਨਾ।
ਆਹੋ, ਹੁਣ ਤੁਹਾਨੂੰ ਭਾਬੀ ਨੇ ਸਿਖਾਲਤਾ ਹੋਣਾ ਨਾ ਸਭ ਕੁਝ ਕਿ ਸੰਦੀਪ ਗਲਤ ਵਾ।
ਇਹ ਥੋੜੀ ਗੱਲ ਹੈਗੀ ਯਾਰ।
ਉਹ ਮੈਨੂੰ ਸਭ ਪਤਾ ਲੱਗਣ ਡਿਆ।
ਚੁੱਪ ਕਰਕੇ ਨਾ ਤੂੰ ਇੱਥੇ ਆ ਜਾ, ਠੀਕ ਹੈ ਨਾ?
ਤੁਸੀਂ ਨਾ ਤੁਸੀਂ ਨਾ ਹੁਣ ਭਾਬੀ ਦੇ ਪਿੱਛੇ ਲੱਗੇ ਆ, ਜਿੱਦਾਂ ਉਹ ਕਹਿੰਦੇ ਉਦਾਂ ਹੀ ਕਰਨ ਡੇ ਆ।
ਚੱਲ ਜੇ ਤੂੰ ਬਹੁਤਾ ਕਹਿੰਦੀ ਹੈ ਨਾ ਤੇ ਮੈਂ ਲੈਣ ਆ ਜਾਣਾ, ਠੀਕ ਆ? ਕੱਲ ਨੂੰ ਆਵਾਂ ਤੁਹਾਡੇ ਕੋਲ?
ਮੇਰੇ ਨਾਲ ਬਹੁਤੀ ਗੱਲ ਨਾ ਕਰੋ ਫੋਨ ਤੇ, ਜਿਹੜੀ ਵੀ ਗੱਲ ਕਰਨੀ ਹੈ ਨਾ ਇੱਥੇ ਆ ਕੇ ਕਰੋ ਗੱਲ।
ਤੇ ਮੈਂ ਉਹੀ ਗੱਲ ਕਹਿਣ ਡਿਆ ਵਾਂ, ਕੋਈ ਗੱਲ ਨਹੀਂ, ਕੱਲ ਮੈਂ ਆਉਂਗਾ, ਬਹਿ ਕੇ ਗੱਲ ਕਰ ਲਾਂਗੇ ਆਪਾਂ, ਠੀਕ ਆ?
ਹੁਣ ਮੈਨੂੰ ਫੋਨ ਨਾ ਕਰਿਓ, ਜਿਹੜੀ ਵੀ ਗੱਲ ਕਰਨੀ ਇੱਥੇ ਆਉਣਾ ਹੁਣ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਠੀਕ ਆ।
ਜਿੱਦਾਂ ਇਹ ਬੋਲਣ ਡਈ ਆ, ਮੈਨੂੰ ਤਾਂ ਲੱਗਦਾ ਵਾ ਕਿ ਭਾਬੀ ਸੱਚੀ ਆ, ਕਿਉਂਕਿ ਗਲਤੀ ਰੇਰੀ ਲੱਗਣ ਡਈ ਆ।